ਸਤਿ ਸ਼੍ਰੀ ਅਕਾਲ ਜੀ, ਟਰੈਕਟਰ ਮੇਲਾ YouTube channel ਵਿੱਚ ਸਾਰੇ ਵੀਰਾਂ ਦਾ ਸਵਾਗਤ ਕਰਦੇ ਹਾਂ। ਇਹ ਆ ਸਾਡਾ WhatsApp number 9877988446। ਇਹ ਨੰਬਰ ਤੇ ਤੁਸੀਂ ਆਪਣੇ ਕੋਠੀਆਂ, ਜ਼ਮੀਨਾਂ, ਟਰੈਕਟਰ, ਟਰਾਲੀਆਂ, ਗੱਡੀਆਂ, ਕਿਸੇ ਵੀ ਤਰ੍ਹਾਂ ਦੀ ਐਡ ਦੀਆਂ 5 ਤੋਂ 7 ਫੋਟੋਆਂ, 1 ਮਿੰਟ ਦੀ ਵੀਡੀਓ ਸਾਰੀ ਜਾਣਕਾਰੀ ਦੇ ਨਾਲ ਸਾਨੂੰ ਭੇਜ ਸਕਦੇ ਹੋ। ਉਦੋਂ ਬਾਅਦ ਤੁਹਾਡੀ ਐਡ ਸਾਡੇ ਚੈਨਲ ਦੇ ਉੱਤੇ ਲਾ ਦਿੱਤੀ ਜਾਊਗੀ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਲੈ ਕੇ ਆਏ ਹਾਂ ਜੀ Arjun 555 tractor ਵਿਕਾਊ 2011 ਮਾਡਲ, ਇੱਕ sonalika 750 tractor ਵਿਕਾਊ ਆ ਦੋ, ਸਾਰਾ ਕੰਮ ਹੋਇਆ। ਦੋਨੇ ਟਰੈਕਟਰ ਇੱਕ ਘਰ ਦੇ ਵਿੱਚ ਇੱਕ ਮਾਲਕ ਦੇ ਕੋਲੇ ਹੀ ਖੜੇ ਨੇ ਜੀ। ਏਰੀਆ ਮਾਨਸਾ, ਰੇਟ ਫੋਨ ਤੇ। ਫੋਨ ਨੰਬਰ ਨੋਟ ਕਰ ਲਓ, 94643 52243। ਇਸ ਨੰਬਰ ਤੇ ਫੋਨ ਕਰਕੇ ਤੁਸੀਂ Arjun 555 tractor 2011 model ਅਤੇ sonalika 750 tractor ਦੋਨਾਂ ਨੂੰ ਇਸ ਨੰਬਰ ਤੇ ਫੋਨ ਕਰਕੇ ਤੁਸੀਂ ਖਰੀਦ ਸਕਦੇ ਹੋ। Dt14 tractor ਵਿਕਾਊ ਹੈ ਜੀ, ਏਰੀਆ ਲੁਧਿਆਣਾ, ਰੇਟ ਫੋਨ ਤੇ ਦੱਸਣਗੇ। Dt14 tractor ਵਿਕਾਊ ਹੈ ਜੀ, ਏਰੀਆ ਲੁਧਿਆਣਾ, ਰੇਟ ਫੋਨ ਤੇ। 9478056470 ਇਸ ਨੰਬਰ ਤੇ ਫੋਨ ਕਰਕੇ ਤੁਸੀਂ ਟਰੈਕਟਰ ਨੂੰ ਖਰੀਦ ਸਕਦੇ ਹੋ। ਜਿਹੜੇ ਭੈਣ ਭਰਾ ਇਸ ਟਾਈਮ ਚੈਨਲ ਤੇ ਨਵੇਂ ਆਏ ਨੇ, ਵੀਡੀਓ ਨੂੰ ਵੇਖ ਰਹੇ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ, ਤਾਂ ਕਿ ਆਉਣ ਵਾਲੀ ਹਰ ਇੱਕ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਹੈ ਜਿਹੜਾ ਜਲਦੀ ਹੀ ਤੁਹਾਡੇ ਕੋਲੇ ਪਹੁੰਚ ਸਕੇ। ਸੋ ਨਵੇਂ ਆਏ ਭੈਣ ਭਰਾ ਚੈਨਲ ਨੂੰ ਸਬਸਕ੍ਰਾਈਬ ਕਰਕੇ ਵੀਡੀਓ ਸ਼ੇਅਰ ਕਰ ਦਿਓ ਜੀ। Ace 450 tractor ਵਿਕਾਊ ਆ, ਟਰੈਕਟਰ 2011 ਮਾਡਲ ਹੈ, 90% ਟਾਇਰਾਂ ਦੀ ਕੰਡੀਸ਼ਨ ਹੈ, ਸਰਵਿਸ ਹੋਈ ਹੈ, ਘਰ ਦੀ ਵਾਹੀ ਤੇ ਹੀ ਚੱਲਿਆ ਜੀ, ਓਕੇ ਕੰਡੀਸ਼ਨ ਦਾ ਟਰੈਕਟਰ ਹੈ, ਫੁੱਲ ਗਰੰਟੀ ਦਿੱਤੀ ਹੈ ਮਾਲਕ ਵੀਰ ਨੇ। ਏਰੀਆ ਬਠਿੰਡਾ, 77078 06721, 77078 06721 ਇਸ ਨੰਬਰ ਤੇ ਫੋਨ ਕਰਕੇ Ace 450 tractor 2011 model, ਘਰ ਦੀ ਵਾਹੀ ਤੇ ਹੀ ਚੱਲਿਆ ਹੋਇਆ, ਤੁਸੀਂ ਇਸ ਨੰਬਰ ਤੇ ਫੋਨ ਕਰਕੇ ਟਰੈਕਟਰ ਨੂੰ ਖਰੀਦ ਸਕਦੇ ਹੋ। ਲੋਕੇਸ਼ਨ ਬਠਿੰਡਾ। sonalika 750 tractor ਵਿਕਾਊ ਆ, 2009 model, Rajasthan number, double clutch, rate 2,65,000, area ਜੀ ਫਿਰੋਜ਼ਪੁਰ, 9464408516 ਇਸ ਨੰਬਰ ਤੇ ਖਰੀਦ ਸਕਦੇ ਹੋ। ਜੇਕਰ ਤੁਸੀਂ ਕਿਸੇ ਵੀ ਤਰ੍ਹਾਂ ਦੀ ਐਡ ਕਰਵਾਉਣਾ ਚਾਹੁੰਦੇ ਹੋ ਤਾਂ ਨੰਬਰ ਨੋਟ ਕਰ ਲਓ, ਵੀਡੀਓ ਥੱਲੇ ਹਮੇਸ਼ਾ ਚੱਲਦਾ ਰਹਿੰਦਾ ਹੈ, 9877988446 ਇਹ ਚੈਨਲ ਦਾ WhatsApp number ਹੈ। ਤੁਸੀਂ ਇਸ ਨੰਬਰ ਤੇ WhatsApp ਰਾਹੀਂ ਕੋਈ ਵੀ ਐਡ ਹੈ ਜਿਹੜੀ ਭੇਜ ਸਕਦੇ ਹੋ। ਇੱਕ sonalika 60 tractor ਵਿਕਾਊ ਹੈ ਜੀ, Punjab number, model 2001, power steering, area Faridkot, rate ਹੈ ਜੀ 2 ਲੱਖ ਰੁਪਿਆ। ਫਰੀਦਕੋਟ ਏਰੀਆ ਜੀ, 2001 ਮਾਡਲ sonalika 60 tractor ਵਿਕਾਊ ਆ, ਪਾਵਰ ਸਟੀਅਰਿੰਗ, ਰੇਟ 2 ਲੱਖ। 94631 12381, 94631 12381 ਇਸ ਨੰਬਰ ਤੇ ਫੋਨ ਕਰਕੇ ਤੁਸੀਂ sonalika 60 tractor 2001 model 2 lakh ਰੁਪਏ ਦੇ ਵਿੱਚ ਤੁਸੀਂ ਇਸ ਨੂੰ ਖਰੀਦ ਸਕਦੇ ਹੋ ਜੀ।
innova ਗੱਡੀ ਵਿਕਾਊ ਹੈ ਜੀ। ਗੱਡੀ 2018 ਮਾਡਲ, ਆਲ ਓਰੀਜਨਲ, ਏਰੀਆ ਫਿਰੋਜ਼ਪੁਰ, ਕਾਗਜ਼ ਵਗੈਰਾ ਪੂਰੇ ਨੇ, ਗੱਡੀ ਦੇ ਵਿੱਚ ਕੋਈ ਵੀ ਕਮੀ ਪੇਸ਼ੀ ਨਹੀਂ, ਫੁੱਲ ਗਰੰਟੀ ਹੈ, ਓਕੇ ਕੰਡੀਸ਼ਨ ਦੀ ਗੱਡੀ ਹੈ ਜੀ। ਰੇਟ ਹੈ 11,70,000, 11,70,000 ਰੁਪਏ ਰੇਟ ਰੱਖੇ ਗਏ। innova ਗੱਡੀ ਵਿਕਾਊ ਹੈ, 2018 ਮਾਡਲ ਹੈ, ਆਲ ਓਰੀਜਨਲ, ਏਰੀਆ ਫਿਰੋਜ਼ਪੁਰ। 99149 39592, ਇਸ ਨੰਬਰ ਤੇ ਫੋਨ ਕਰਕੇ innova ਗੱਡੀ ਹੈ ਜਿਹੜੀ ਤੁਸੀਂ 11,70,000 ਦੇ ਵਿੱਚ ਖਰੀਦ ਸਕਦੇ ਹੋ। ਤਕਸੀਮ ਟੱਕ ਜ਼ਮੀਨ ਦਾ ਲੈ ਕੇ ਆਏ ਹਾਂ, ਟੋਟਲ 35 ਕਿਲੇ ਜ਼ਮੀਨ ਹੈ। ਤਕਸੀਮ ਟੱਕ ਜ਼ਮੀਨ ਦਾ ਲੈ ਕੇ ਆਏ ਹਾਂ, ਟੋਟਲ 35 ਕਿਲੇ ਜ਼ਮੀਨ ਹੈ, ਬਾਗ ਲੱਗਿਆ ਹੋਇਆ, 90,000 ਠੇਕਾ ਆਉਂਦਾ ਕਿੱਲੇ ਦਾ। ਰੇਟ ਹੈ ਜੀ 42 ਲੱਖ ਰੁਪਇਆ ਕਿੱਲੇ ਦਾ, ਏਰੀਆ ਅਬੋਹਰ ਫਾਜ਼ਿਲਕਾ। 94666 68634, ਇਸ ਨੰਬਰ ਤੇ ਖਰੀਦ ਸਕਦੇ ਹੋ। ਵੀਡੀਓ ਨੂੰ ਸ਼ੇਅਰ ਕਰ ਦਿਓ, ਕਮੈਂਟ ਕਰਕੇ ਸੁਝਾਅ ਸਾਨੂੰ ਜ਼ਰੂਰ ਦਿਓ। ਬਣੇ ਰਹੋ ਤੁਸੀਂ ਆਪਣੇ ਚੈਨਲ ਦੇ ਨਾਲ ਇਸੇ ਤਰ੍ਹਾਂ, ਜਲਦੀ ਲੈ ਕੇ ਮਿਲਦੇ ਹਾਂ ਇੱਕ ਹੋਰ ਨਵੀਂ ਵੀਡੀਓ। ਧੰਨਵਾਦ।